ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਹਾੜੇ ਦੇ ਉਪਲਕਸ਼ 'ਚ ਜਿਹੜੇ ਹੈਗੇ ਨਗਰ ਕੀਰਤਨ ਕੱਢੇ ਜਾ ਰਹੇ ਨੇ ਸੰਗਤਾਂ ਵੱਲੋਂ, ਤੇ ਉਹਦੇ ਸੰਬੰਧ 'ਚ ਟ੍ਰੈਫਿਕ ਮੈਨੇਜਮੈਂਟ ਦਾ ਕਾਫੀ ਬੜਾ ਇਸ਼ੂ ਹੈਗਾ, ਤੇ ਉਹ ਵੀ ਜਿਹੜਾ ਹੈਗਾ ਪੁਲਿਸ ਫੋਰਸ ਵੱਲੋਂ ਬੜੀ ਤਾਦਾਦ 'ਚ ਪੁਲਿਸ ਫੋਰਸ ਲਾ ਕੇ ਤੇ ਉਹਨੂੰ ਸਮੂਥ ਰੱਖੇ ਜਾਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈਗਾ। ਹੁਣ ਆਲਮੋਸਟ ਸਾਰੇ ਨਗਰ ਕੀਰਤਨ ਸੇਫਲੀ ਕਨਕਲੂਡ ਹੋ ਚੁੱਕੇ ਨੇ। ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਸਾਡੇ ਈਵਨਿੰਗ ਜਿਹੜੀ ਸਰਪ੍ਰਾਈਜ਼ ਨਾਕਾਬੰਦੀ ਹੁੰਦੀ ਹੈਗੀ, ਉਹਦੇ 'ਚ ਸਾਰੇ ਪੂਰੇ ਜ਼ਿਲ੍ਹੇ ਦੇ ਅੰਦਰ ਹੁਣ ਜਿਹੜਾ ਇਸ ਟਾਈਮ ਹੈ 35 ਨਾਕੇ ਪੂਰੇ ਜ਼ਿਲ੍ਹੇ 'ਚ ਚੱਲ ਰਹੇ ਹੈਗੇ, ਜਿਹਦੇ ਵਿੱਚ ਸਾਡੇ 16 ਜੀਓਜ਼, ਡੀਐਸਪੀਜ਼, ਐਸਪੀਜ਼ ਤੇ ਉਹਨਾਂ ਦੀ ਨਿਗਰਾਨੀ ਹੇਠ ਐਸਐਚਓਜ਼ ਵੱਲੋਂ ਨਾਕੇ ਲਾਏ ਜਾ ਰਹੇ ਨੇ। ਤੇ ਉਹਦੇ ਵਿੱਚ ਖਾਸ ਤੌਰ ਤੇ ਜਿਹੜੇ ਟੂ ਵੀਲਰ ਹੈਗੇ, ਜਿਹੜੇ ਵਿਦਆਊਟ ਡਾਕੂਮੈਂਟਸ ਹੈਗੇ ਤੇ ਜਿਹੜੇ ਨੋਇਜ਼ ਪੋਲਿਊਸ਼ਨ ਵਾਲੇ ਹੈਗੇ, ਉਹ ਚੈੱਕ ਕੀਤੇ ਜਾ ਰਹੇ ਨੇ। ਨਾਲ ਨਾਲ ਜਿਹੜੀ ਮੋਡੀਫਾਈਡ ਵਹੀਕਲਸ ਹੈਗੇ, ਜਿਹੜੇ ਸਾਊਂਡ ਪੋਲਿਊਸ਼ਨ ਕਰਦੇ, ਖਾਸ ਤੌਰ ਤੇ ਜਿੱਦਾਂ ਬੁਲਟ ਮੋਟਰਸਾਈਕਲ ਹੈਗੇ ਜਿਨ੍ਹਾਂ 'ਚ ਪਟਾਕੇ ਵਗੈਰਾ ਜਿਹੜੇ ਹੁੰਦੇ, ਉਹ ਵੀ ਚੈੱਕ ਕੀਤੇ ਜਾ ਰਹੇ ਨੇ ਤੇ ਉਹਨਾਂ ਤੇ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾ ਰਹੀ ਹੈਗੀ। ਜਿਹੜੇ ਟ੍ਰਿਪਲ ਰਾਈਡਰ ਮੋਟਰਸਾਈਕਲ ਹੈਗੇ, ਉਹ ਖਾਸ ਤੌਰ ਤੇ ਬੰਦ ਕੀਤੇ ਜਾਣਗੇ, ਇੰਪਾਊਂਡ ਕੀਤੇ ਜਾਣਗੇ ਕਾਨੂੰਨ ਮੁਤਾਬਿਕ। ਤੇ ਉਸ ਤੋਂ ਇਲਾਵਾ ਬਾਕੀ ਵੀ ਸਸਪੀਸ਼ੀਅਸ ਬੰਦਿਆਂ ਬਾਰੇ ਚੈਕਿੰਗ ਕੀਤੀ ਜਾ ਰਹੀ ਹੈਗੀ। ਆਹ ਸਾਡੀ ਰੂਟੀਨ ਐਕਸਰਸਾਈਜ਼ ਹੈਗੀ, ਜਿਹਦੇ ਵਿੱਚ ਅਸੀਂ ਅੱਜ ਖਾਸ ਤੌਰ ਤੇ ਸੁਰੱਖਿਆ ਇੰਤਜ਼ਾਮਾਤ ਕੀਤੇ ਹੈਗੇ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਧਿਆਨ 'ਚ ਰੱਖਦੇ ਹੋਏ। ਤੇ ਇਹਦੇ ਵਿੱਚ ਸਾਡੇ ਪੂਰੇ ਜ਼ਿਲ੍ਹੇ ਦੀ ਲਗਭਗ 800 ਤੋਂ ਜ਼ਿਆਦਾ ਪੁਲਿਸ ਫੋਰਸ ਪੂਰੇ ਜ਼ਿਲ੍ਹੇ 'ਚ ਵੱਖ-ਵੱਖ ਥਾਵਾਂ ਤੇ ਤੈਨਾਤ ਹੈਗੀ, ਜਿਹੜੀ ਨਗਰ ਕੀਰਤਨ ਦੇ ਨਾਲ ਵੀ ਚੱਲ ਰਹੀ ਹੈਗੀ ਤੇ ਨਾਕਿਆਂ ਤੇ ਵੀ ਤੈਨਾਤ ਹੈਗੀ ਜੀ।
ਸਰ, ਲਗਾਤਾਰ ਪੁਲਿਸ ਵੱਲੋਂ ਯੂਥ ਨੂੰ ਅਵੇਅਰ ਕੀਤਾ ਜਾਂਦਾ ਹੈ ਕਿ ਪੁਲਿਸ ਦਾ ਸਹਿਯੋਗ ਕੀਤਾ ਜਾਵੇ, ਟ੍ਰੈਫਿਕ ਰੂਲਸ ਨੂੰ ਆ ਜਿਹੜਾ ਉਹਨਾਂ ਨੂੰ ਮੰਨਿਆ ਜਾਵੇ, ਪਾਲਣਾ ਕੀਤੀ ਜਾਵੇ। ਹੁਣੇ ਰੀਸੈਂਟਲੀ ਤੁਸੀਂ ਵੀ ਖੜ੍ਹੇ ਸੀ ਤਾਂ ਨੌਜਵਾਨ ਬੜੀ ਉੱਚੀ ਇੱਕ ਸਾਊਂਡ ਪੋਲਿਊਸ਼ਨ ਆਪਾਂ ਕਹਿ ਸਕਦੇ ਹਾਂ ਕਿ ਟਰੈਕਟਰ ਤੇ ਬਹੁਤ ਉੱਚੀ ਇੱਕ ਡੀਜੇ ਟਾਈਪ ਜਿਹੜਾ ਸਾਊਂਡ ਲਗਾ ਕੇ ਘੁੰਮ ਰਹੇ ਨੇ। ਹਾਲਾਂਕਿ ਤੁਹਾਡੇ ਵੱਲੋਂ ਵਾਰਨਿੰਗ ਦੇ ਕੇ ਛੱਡਿਆ ਵੀ ਗਿਆ, ਸਮਝਾਇਆ ਵੀ ਗਿਆ, ਪਰੰਤੂ ਬਾਰ-ਬਾਰ ਸਮਝਾਉਣ ਦੇ ਬਾਵਜੂਦ ਯੂਥ ਵੱਲੋਂ ਨਹੀਂ ਮੰਨਿਆ ਜਾਂਦਾ ਜੀ। ਫਿਰ ਜਦੋਂ ਪੁਲਿਸ ਸਖਤਾਈ ਕਰਦੀ ਹੈ ਤਾਂ ਫਿਰ ਰੋਸ ਜ਼ਾਹਰ ਕਰਦੇ ਨੇ।
ਦੇਖੋ, ਪੁਲਿਸ ਨੇ ਕਾਨੂੰਨ ਮੁਤਾਬਿਕ ਤਾਂ ਕਾਰਵਾਈ ਕਰਨੀ ਕਰਨੀ ਹੈਗੀ ਤੇ ਸਖਤ ਕਾਰਵਾਈ ਅਸੀਂ ਕਰਦੇ ਰਹਿੰਦੇ ਹਾਂ, ਕਰ ਰਹੇ ਹਾਂ ਤੇ ਕਰਾਂਗੇ। ਨਾਲ ਨਾਲ ਜਿਹੜਾ ਹੈਗਾ ਸਾਡੀ ਡਿਊਟੀ ਹੈਗੀ ਕਿ ਥੋੜ੍ਹਾ ਅਵੇਅਰ ਕਰਕੇ ਇੱਕ ਵਾਰ ਸੁਧਰਨ ਦਾ ਮੌਕਾ ਵੀ ਜ਼ਰੂਰ ਦਿੱਤਾ ਜਾਵੇ, ਉਹ ਵੀ ਅਸੀਂ ਕਰਦੇ ਹਾਂ। ਜਿਹੜੀ ਗੱਲ ਤੁਸੀਂ ਕੀਤੀ ਕਿ ਅਵੇਅਰਨੈਸ ਤੇ ਉਸ ਤੋਂ ਬਾਵਜੂਦ ਗੈਰ ਜ਼ਿੰਮੇਦਾਰਾਨਾ ਵਿਵਹਾਰ, ਜਿਹੜੀ ਵੀ ਆਪਣੀ ਪ੍ਰੋਬਲਮਸ ਹੈਗੀ, ਜਿੱਦਾਂ ਟ੍ਰੈਫਿਕ ਦੀ ਪ੍ਰੋਬਲਮ ਹੈਗੀ, ਬਹੁਤ ਸਾਰੇ ਐਕਸੀਡੈਂਟਸ ਆਪਣੇ ਹੁੰਦੇ ਹੈਗੇ, ਸਾਊਂਡ ਪੋਲਿਊਸ਼ਨ ਜਿਹੜਾ ਹੁੰਦਾ ਹੈਗਾ ਉਹ ਹੁੰਦਾ ਹੈਗਾ, ਰੋਡ ਤੇ ਰੈਸ਼ ਡਰਾਈਵਿੰਗ ਜਿਹੜੀ ਹੁੰਦੀ ਹੈਗੀ ਉਹ ਹੈਗੀ, ਆਹ ਸਾਰੀ ਜਿਹੜੀ ਪ੍ਰੋਬਲਮ ਹੈਗੀ ਉਹਨਾਂ ਦੀ ਜੜ੍ਹ ਹੈਗੀ ਇਰਰਿਸਪੌਂਸਿਬਲ ਬਿਹੇਵੀਅਰ। ਜੇਕਰ ਸਾਰਾ ਯੂਥ ਜਾਂ ਜਿਹੜੇ ਬੜੇ ਲੋਕ ਹੈਗੇ ਉਹ ਗੈਰ ਜ਼ਿੰਮੇਦਾਰਾਨਾ ਤਰੀਕੇ ਨਾਲ ਬਿਹੇਵੀਅਰ ਨਾ ਕਰਕੇ ਇੱਕ ਜ਼ਿੰਮੇਦਾਰ ਤਰੀਕੇ ਨਾਲ ਇੱਕ ਜ਼ਿੰਮੇਦਾਰ ਆਮ ਨਾਗਰਿਕ ਵਾਂਗੂ ਆਪਣਾ ਸਾਰਾ ਡਿਊਟੀਆਂ ਨਿਭਾਵਣ, ਤੇ ਫਿਰ ਮੈਨੂੰ ਲੱਗਦਾ ਪੁਲਿਸ ਦਾ ਕੰਮ ਬਹੁਤ ਸੌਖਾ ਹੋ ਜਾਂਦਾ ਹੈਗਾ। ਇੱਥੇ ਆਪਣਾ ਇੱਕ ਜਨਰਲ ਰਵੱਈਆ ਹੋ ਗਿਆ ਕਿ ਜੀ ਅਸੀਂ ਜਦੋਂ ਗਲਤੀਆਂ ਕਰੀਏ ਤੇ ਕੋਈ ਨਾ ਦੇਖੇ ਤੇ ਅਸੀਂ ਤਗੜੇ ਹੋ ਗਏ, ਜਦੋਂ ਅਸੀਂ ਗਲਤੀ ਕਰ ਲਈ ਤੇ ਪੁਲਿਸ ਨੇ ਫੜ ਲਿਆ ਤੇ ਫਿਰ ਜਿਹੜਾ ਹੈਗਾ ਉਹ ਸਾਨੂੰ ਛੱਡ ਦਿੱਤਾ ਜਾਵੇ, ਤੇ ਉਹਦੇ ਨਾਲ ਜਿਹੜਾ ਹੈਗਾ ਸਿਸਟਮ ਸੁਧਰ ਨਹੀਂ ਸਕਦਾ। ਪੁਲਿਸ ਫੜੇਗੀ, ਸਖਤ ਕਾਨੂੰਨੀ ਕਾਰਵਾਈ ਕਰੇਗੀ, ਲੇਕਿਨ ਹਰ ਬੰਦੇ ਨੂੰ ਜਿਹੜਾ ਹੈਗਾ ਉਹ ਆਪਣੇ ਆਪ ਤੇ ਇੱਕ ਪੁਲਿਸ ਅਫਸਰ ਵਾਂਗੂ ਨਜ਼ਰ ਰੱਖਣੀ ਚਾਹੀਦੀ। ਹਰ ਬੰਦਾ ਆਪਣਾ ਪੁਲਿਸ ਅਫਸਰ ਖੁਦ ਹੈਗਾ ਤੇ ਉਹ ਇੱਕ ਅਵੇਅਰਡ ਸਿਟੀਜ਼ਨ ਵਾਂਗੂ ਕੰਮ ਕਰਦੇ ਹੋਏ ਆਪਣੀ ਜਿਹੜੀ ਨਾਰਮਲ ਰੂਟੀਨ ਜ਼ਿੰਮੇਵਾਰੀਆਂ ਹੈਗੀ, ਖੁਦ ਦੀ ਸੇਫਟੀ ਦਾ ਧਿਆਨ, ਲੋਕਾਂ ਦੀ ਸੇਫਟੀ ਦਾ ਧਿਆਨ, ਸੜਕ ਸੁਰੱਖਿਆ ਨਿਯਮਾਂ ਦਾ ਧਿਆਨ, ਰੋਡ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਰੋਡ ਤੇ ਵਿਚਰਨਾ, ਸਾਊਂਡ ਜਿਹੜੀ ਹੈਗੀ ਉਹਦੀ ਆਪਣੀ ਲਿਮਿਟ ਹੈਗੀ, ਉਹਦੇ ਵਿੱਚ ਸਾਊਂਡ ਦਾ ਯੂਜ਼ ਕਰਨਾ, ਇਹਨਾਂ ਸਾਰੀ ਚੀਜ਼ਾਂ ਨਾਲ ਬਹੁਤ ਸਾਰੀ ਤਕਲੀਫਾਂ ਜਿਹੜੀ ਹੈਗੀ ਜਿਹਦੇ ਨਾਲ ਆਪਾਂ ਡੇ ਟੂ ਡੇ ਬੇਸਿਸ ਤੇ ਗੁਜ਼ਰਦੇ ਹਾਂ, ਉਹ ਠੀਕ ਹੋ ਜਾਣਗੀਆਂ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੂੰਗਾ ਤੁਹਾਡੇ ਰਾਹੀਂ ਵੀ ਕਿ ਆਪਾਂ ਨੂੰ ਸਾਰਿਆਂ ਦਾ ਐਟੀਟਿਊਡ ਆ ਹੋ ਗਿਆ ਕਿ ਸਾਡੇ ਤੇ ਕੋਈ ਮਾਸਟਰ ਬੈਠਾ ਹੋਵੇ ਜਿਹੜਾ ਸਾਨੂੰ ਕਵੇ ਤੇ ਅਸੀਂ ਠੀਕ ਕੰਮ ਕਰੀਏ, ਬਟ ਆਪਾਂ ਆਪਣੇ ਮਾਸਟਰ ਖੁਦ ਬਣੀਏ, ਕਿਉਂਕਿ ਸਾਰੇ ਹੀ ਪੜ੍ਹੇ ਲਿਖੇ ਹੈਗੇ, ਸਾਰੇ ਅਵੇਅਰਡ ਹੈਗੇ, ਸਾਰੇ ਹੀ ਸਾਰੀ ਚੀਜ਼ਾਂ ਤੋਂ ਜਾਣੂ ਹੈਗੇ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਦੱਸਣਾ ਚਾਹੂੰ, ਜਿੱਦਾਂ ਆਪਾਂ ਐਗਜ਼ਾਮਪਲ ਦਿੰਦੇ ਹਾਂ, ਚੰਡੀਗੜ੍ਹ 'ਚ ਜਾਂਦੇ ਹਾਂ, ਸੀਟ ਬੈਲਟ ਲਾ ਲੈਂਦੇ ਹਾਂ, ਠੀਕ ਹੈ। ਉੱਦਾਂ ਹੀ ਜਿਹੜਾ ਬੰਦਾ ਬਾਹਰ ਵਿਦੇਸ਼ 'ਚ ਰਹਿੰਦਾ ਹੈਗਾ, ਉਹ ਬਾਹਰ ਜਾ ਕੇ ਕੈਨੇਡਾ 'ਚ ਜਾਂ ਅਮਰੀਕਾ 'ਚ ਜਾਂ ਹੋਰ ਦੇਸ਼ਾਂ 'ਚ ਉਹ ਬਿਲਕੁਲ ਭੀਗੀ ਬਿੱਲੀ ਵਾਂਗੂ ਰਹਿੰਦਾ ਹੈਗਾ, ਨਹੀਂ ਸਮਝੇ ਗੱਲ? ਤੇ ਉੱਥੇ ਸਾਰੀ ਚੀਜ਼ਾਂ ਇਦਾਂ ਡਰ ਕੇ ਪਾਲਨ ਕਰਦਾ ਜਿੱਦਾਂ ਪਤਾ ਨਹੀਂ ਉਹ ਮਤਲਬ ਉਹਨੂੰ ਪਤਾ ਕਿ ਉਹਦੇ ਨਾਲ ਕੀ ਹੋਣ ਵਾਲਾ ਹੈਗਾ। ਉਹੀ ਬੰਦਾ ਇੱਥੇ ਆ ਕੇ ਆਪਣੀ ਆਪਾਂ ਕਹਿ ਦਈਏ ਉਹਨੂੰ ਹੇਕੜੀ ਦਿਖਾਉਣ ਵਾਸਤੇ ਜਾਂ ਆਪਣਾ ਗੈਰ ਜ਼ਿੰਮੇਦਾਰਾਨਾ ਰਵੱਈਆ ਦਿਖਾਉਣ ਵਾਸਤੇ ਜਾਂ ਆਪਣੇ ਆਪ ਨੂੰ ਤਗੜਾ ਦਿਖਾਉਣ ਵਾਸਤੇ ਉਹੀ ਸਾਰੇ ਕਾਨੂੰਨ ਜਿਹੜੇ ਉੱਥੇ ਪਾਲਨ ਕਰਦਾ ਹੈਗਾ, ਉਹਨਾਂ ਦੀ ਸਾਰੀ ਇੱਥੇ ਵਾਇਓਲੇਸ਼ਨ ਕਰਦਾ ਹੈਗਾ। ਹੁਣ ਇੱਕ ਹੀ ਬੰਦਾ, ਦੋ ਡਿਫਰੈਂਟ ਕਰੈਕਟਰ, ਖੁਦ ਦਾ ਦੇਸ਼, ਆਪਣਾ ਏਰੀਆ, ਆਪਣਾ ਦੇਸ਼ ਭਾਰਤ, ਆਪਣਾ ਸਟੇਟ ਪੰਜਾਬ, ਇੱਥੇ ਆ ਕੇ ਆਪਾਂ ਗੰਦ ਫੈਲਾਉਣ ਦਾ ਜੇਕਰ ਐਟੀਟਿਊਡ ਰੱਖਾਂਗੇ ਔਰ ਦੂਸਰੀ ਥਾਂ ਤੇ ਜਾ ਕੇ ਜ਼ਿੰਮੇਵਾਰ ਕਰਨ ਦਾ ਰੱਖਾਂਗੇ, ਤਾਂ ਆਪਾਂ ਨੂੰ ਕੌਣ ਸਿਆਣਾ ਕਹੇਗਾ? ਆਹ ਤਾਂ ਆਹੀ ਗੱਲ ਹੋ ਗਈ, ਖੁਦ ਦਾ ਘਰ ਗੰਦਾ ਕਰੀਏ ਤੇ ਪੜੋਸੀਆਂ ਦਾ ਘਰ ਸਾਫ਼ ਕਰੀਏ।
ਬਿਲਕੁਲ ਸਰ, ਇਸੇ ਤਰ੍ਹਾਂ ਜਿਵੇਂ ਕਿ ਤੁਸੀਂ ਚੰਡੀਗੜ੍ਹ ਦੀ ਐਗਜ਼ਾਮਪਲ ਦਿੱਤੀ ਹੈ ਕਿ ਚੰਡੀਗੜ੍ਹ ਦੇ ਵਿੱਚ ਐਂਟਰਿੰਗ ਤੋਂ ਪਹਿਲਾਂ ਸੀਟ ਬੈਲਟ ਬਕਾਇਦਾ ਤੱਕ ਲਗਾ ਦਿੱਤੀ ਜਾਂਦੀ ਹੈ, ਵਿਦੇਸ਼ਾਂ ਦੇ ਵਿੱਚ ਰੂਲ ਆਪਾਂ ਫੋਲੋ ਕਰਦੇ ਨੇ। ਅੱਜ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਹੈ, ਤੁਹਾਡੇ ਧਿਆਨ ਦੇ ਵਿੱਚ ਆਇਆ ਸੀਗਾ ਕਿ ਇਹ ਮੈਰਿਜ ਫੰਕਸ਼ਨ ਦੌਰਾਨ ਫਾਇਰਿੰਗ ਹੈ ਜਿਹੜੀ ਬਹੁਤ ਖਤਰਨਾਕ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਹਾਲਾਂਕਿ ਇਹ ਹੁਸ਼ਿਆਰਪੁਰ ਪੁਲਿਸ ਵੱਲੋਂ ਤੁਹਾਡੇ ਹੁਕਮਾਂ ਤੇ ਜਿਹੜੀ ਬਹੁਤ ਇੱਕ ਸ਼ਲਾਘਾਯੋਗ ਕਾਰਵਾਈ ਹੈ, ਅੱਧੇ ਘੰਟੇ ਦੇ ਮਹਿਜ਼ ਵਿੱਚ ਸਮੇਂ ਦੌਰਾਨ ਕੀਤੀ ਜਾਂਦੀ ਹੈ। ਪਰ ਇਹ ਸਰ ਇੱਕ ਦੁਖਾਂਤ ਵੀ ਹੈ ਕਿ ਉਹ ਇੱਕ ਚੁਣੇ ਹੋਏ ਨੁਮਾਇੰਦੇ ਦਾ ਘਰ ਸੀ, ਸਰਪੰਚ ਦੇ ਬੇਟੇ ਦਾ ਵਿਆਹ ਸੀਗਾ। ਕਿ ਲੱਗਦਾ ਨਹੀਂ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਪਬਲਿਕ ਨੁਮਾਇੰਦੇ ਨੇ, ਉਹਨਾਂ ਨੂੰ ਖੁਦ ਅਵੇਅਰ ਕਰਨਾ ਚਾਹੀਦਾ ਇਦਾਂ ਦੇ ਕੰਮਾਂ ਨੂੰ ਲੈ ਕੇ?
ਮੈਂ ਆਹੀ ਗੱਲ ਕਰ ਰਿਹਾ ਹੈਗਾ ਕਿ ਜਦੋਂ ਜਿਹੜੇ ਬੰਦੇ ਖੁਦ ਜ਼ਿੰਮੇਵਾਰ ਹੈਗੇ, ਜਿਵੇਂ ਤੁਸੀਂ ਕਿਹਾ, ਜਾਂ ਜਿਹੜੇ ਖੁਦ ਚੌਕੀਦਾਰ ਹੈਗੇ, ਜਿਹੜੇ ਖੁਦ ਸੁਰੱਖਿਆ ਕਰਨ ਵਾਲੇ ਹੈਗੇ ਲੋਕਾਂ ਦੇ, ਜਿਹੜੇ ਖੁਦ ਚੁਣੇ ਹੋਏ ਨੁਮਾਇੰਦੇ ਹੈਗੇ, ਜਾਂ ਜਿਹੜਾ ਇੱਕ ਰਿਸਪੌਂਸਿਬਲ ਸਮਾਜ 'ਚ ਅਹੁਦਾ ਰੱਖਦਾ ਹੈਗਾ, ਉਹ ਉਹਦੇ ਨਜ਼ਰਾਂ ਦੇ ਸਾਹਮਣੇ ਜੇਕਰ ਗਲਤ ਕੰਮ ਹੋ ਰਿਹਾ ਹੋਵੇ ਤੇ ਉਹ ਉਹਨੂੰ ਨਾ ਰੋਕੇ, ਤੇ ਫਿਰ ਤੁਸੀਂ ਉਮੀਦ ਕਰੋ ਕਿ ਜੀ ਸਾਰਾ ਕੰਮ ਪੁਲਿਸ ਹੀ ਕਰ ਦੇਵੇ, ਆਹ ਬੜਾ ਇੱਕ ਗੈਰ ਜ਼ਿੰਮੇਦਾਰਾਨਾ ਉਮੀਦ ਹੈਗੀ। ਲੇਕਿਨ ਮੈਂ ਤੁਹਾਨੂੰ ਅਸ਼ੋਰ ਕਰਨਾ ਚਾਹੂੰਗਾ ਕਿ ਪੁਲਿਸ ਵੱਲੋਂ, ਹੁਸ਼ਿਆਰਪੁਰ ਪੁਲਿਸ ਵੱਲੋਂ ਕਿਸੇ ਵੀ ਗੈਰ ਕਾਨੂੰਨੀ ਚੀਜ਼ ਤੇ ਪ੍ਰਤੀ ਕੋਈ ਵੀ ਨਰਮ ਰੁਖ ਅਖਤਿਆਰ ਨਹੀਂ ਕੀਤਾ ਜਾਵੇਗਾ। ਜਿਵੇਂ ਤੁਸੀਂ ਦੇਖਿਆ ਕਿ ਸਾਡੇ ਧਿਆਨ 'ਚ ਜਿੱਦਾਂ ਹੀ ਨੋਟਿਸ 'ਚ ਆਇਆ, ਤੁਰੰਤ ਮੁਕੱਦਮਾ ਵੀ ਦਰਜ ਕੀਤਾ ਗਿਆ, ਅਸੀਂ ਵੈਪਨ ਵੀ ਸੀਜ਼ ਕੀਤੇ ਹੈਗੇ। ਜਿਹੜੇ ਜਿਹੜੇ ਬੰਦਿਆਂ ਨੇ ਫਾਇਰਿੰਗ ਕੀਤੀ ਹੈਗੀ, ਉਹਨਾਂ ਨੂੰ ਅਸੀਂ ਅਰੈਸਟ ਵੀ ਕਰਾਂਗੇ, ਸਾਰੇ ਵੈਪਨ ਸੀਜ਼ ਕਰਕੇ ਉਹਨਾਂ ਦੇ ਲਾਇਸੈਂਸ ਵੀ ਕੈਂਸਲ ਕਰਵਾਵਾਂਗੇ ਤੇ ਉਹ ਜਿਨ੍ਹਾਂ ਨੇ ਉਹਨਾਂ ਨੇ ਗੈਰ ਜ਼ਿੰਮੇਦਾਰਾਨਾ ਜਿਹੜਾ ਵਤੀਰਾ ਉਹਨਾਂ ਨੇ ਵਰਤਿਆ ਹੈਗਾ, ਉਹਦੇ ਉਹਨਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਬਹੁਤ ਸਖਤ ਸਜ਼ਾ ਜਿਹੜੀ ਹੈਗੀ, ਉਹ ਉਹਨਾਂ ਨੂੰ ਭੁਗਤਣੀ ਪਏਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।